ਲਓ ਜੀ, ਗੁੱਡ ਮਾਰਨਿੰਗ। ਹੁਣ ਤੁਹਾਨੂੰ ਅਸੀਂ ਸਮਾਣੇ ਜਾ ਕੇ ਦਿਖਾਵਾਂਗੇ ਪਾਲੇ ਦੀ ਸ਼ਾਪ, ਕਮਾਨੀਆਂ ਦੇ ਫੋਰਮੈਨ ਦੀ। ਇਹ ਟਾਈਗਰ ਆਪਣਾ ਬਹੁਤ ਜ਼ਿਆਦਾ ਚੌੜ ਕਰਦਾ। ਇਹ ਥੋੜ੍ਹਾ ਜਿਹਾ ਨਾ ਪਿਆਰ ਦੇ ਭੁੱਖੇ ਹੁੰਦੇ ਨੇ। ਵੇਖੋ, ਹਾਏ ਟਾਈਗਰ, ਆਹ ਵੇਖੋ। ਕਿਉਂ ਇਹ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਉਸਤਾਦ ਜੀ ਕੋਲ ਆਪਾਂ ਕਰਾਉਣਾ ਸੀ ਗੱਡੀ ਦੀਆਂ ਕਮਾਨੀਆਂ ਦਾ ਕੰਮ, ਗੱਡੀ ਲਈ ਨਵੀਂ। ਇਹ ਆਪਣੀ ਗੱਡੀ ਏ, ਇਹ ਮਿਸਤਰੀ ਲੱਗੇ ਹੋਏ ਨੇ। ਇਹ ਬਹੁਤ ਵਧੀਆ ਸ਼ੌਪ ਹੈ ਆਪਣੇ ਸਮਾਣੇ, ਪਾਲਾ ਉਸਤਾਦ ਜੀ। ਟਰਾਲੇ ਹੋਣ, ਘੋੜਾ ਹੋਏ, ਇਹ 10 ਚੱਕੀ ਗੱਡੀ ਦੇ ਪਟੇ ਕੀਤੇ ਨੇ ਉਸਤਾਦ ਜੀ ਹੋਰਾਂ ਨੇ। ਇਹ ਵੇਖੋ, ਰਕਾਬਾਂ ਕੱਸ ਰਹੇ ਨੇ, ਸਾਰਾ ਕੰਮ ਹੱਥ ਨਾਲ ਹੀ ਕਰਦੇ ਨੇ। ਉਹ ਉਸਤਾਦ ਜੀ ਪਾਲਾ ਉਸਤਾਦ ਜੀ ਪਟਿਆਂ ਨੂੰ ਤੜ ਦੇ ਰਹੇ ਨੇ। ਇਹ ਵੇਖੋ, ਇਹ ਮੇਨ ਬੰਦੇ ਨੇ। ਇਹ ਆਪਣੀ ਗੱਡੀ ਹੈ, ਹੁਣ ਲਈ ਆਪਾਂ। ਇਸ ਤੋਂ ਬਾਅਦ ਪਟੇ ਕਰਾ ਰਹੇ ਸੀਗੇ ਪਾਲੇ ਉਸਤਾਦ ਜੀ ਕੋਲੋਂ। ਇਹ ਪਾਲਾ ਉਸਤਾਦ ਜੀ, ਇਹ ਨੇ ਮੇਨ ਫੋਰਮੈਨ ਜੀ। ਪਟੇ ਬਹੁਤ ਹੀ ਤਸੱਲੀ ਨਾਲ ਫਿੱਟ ਕਰਦੇ ਨੇ। ਇਹ ਪ੍ਰੈਸ ਮਸ਼ੀਨ ਤੇ ਪਟਿਆਂ ਦੀ ਤੜ ਕਰਦੇ ਨੇ, ਬਹੁਤ ਹੀ ਵਧੀਆ। ਸਮਾਣਾ ਮੰਡੀ ਦੇ ਸ਼ਹਿਰ ਵਿੱਚੋਂ ਇੱਕ ਨੰਬਰ ਸ਼ੌਪ ਆਪਣੀ ਪਾਲਾ ਉਸਤਾਦ ਜੀ ਦੀ। ਇਹ ਵੇਖੋ, ਤੜ ਦੇ ਰਹੇ ਨੇ ਪਟਿਆਂ ਨੂੰ ਮਸ਼ੀਨ ਨਾਲ। ਤੇ ਇਹ ਆਪਣੇ ਚੇਲੇ, ਇਹ ਇਹਨਾਂ ਦੇ ਬ੍ਰਦਰ ਨੇ। ਪਟੇ ਬਹੁਤ ਤਸੱਲੀ ਨਾਲ ਸਾਫ਼ ਕਰਦੇ ਨੇ, ਬਹੁਤ ਵਧੀਆ ਢੰਗ ਨਾਲ, ਫਿਟਿੰਗ ਵੀ ਬਹੁਤ ਵਧੀਆ ਕਰਦੇ ਨੇ ਵੀ ਕੋਈ ਟੈਨਸ਼ਨ ਨਹੀਂ ਇਹਨਾਂ ਕੋਲ ਗੱਡੀ ਲਾ ਕੇ। ਬਹੁਤ ਵਧੀਆ ਜਾਇਜ਼ ਕੰਮ ਕਰਦੇ ਨੇ। ਫਿਰ ਬਣਾਈ ਅਸੀਂ ਚਾਹ। ਚਾਹ ਪੀ ਕੇ ਆਪਣਾ ਕਾਇਮ ਸ਼ਾਇਮ ਹੋ ਕੇ ਅਸੀਂ ਲੱਗੇ ਫਿਰ ਕੰਮ। ਇਹ ਕਰ ਰਹੇ ਨੇ ਕਮਾਨੀ ਫਿੱਟ ਪਾਲਾ ਉਸਤਾਦ ਜੀ। ਇਹਨਾਂ ਦੀ ਸ਼ੌਪ ਹੈ ਆਪਣਾ ਸਮਾਣਾ ਮੰਡੀ, ਬੰਦਾ ਸਿੰਘ ਬਹਾਦਰ ਚੌਂਕ 'ਚ। ਇਹ ਆਪਣੀ ਗੱਡੀ, ਇਹਦੇ ਕਰ ਰਹੇ ਨੇ ਪਟੇ ਆਪਾਂ। ਇਹਨਾਂ ਨੇ ਅਗਲੀ ਕਮਾਨੀ ਖੋਲ੍ਹੀ, ਹੁਣ ਫਿੱਟ ਕਰ ਰਹੇ ਨੇ ਆਪਣੀ ਕਮਾਨੀ। ਉਸ ਤੋਂ ਬਾਅਦ ਪਿਛਲੀਆਂ ਵੇਖੋ ਕਰਤੀਆਂ ਫਿੱਟ। 1 ਫੁੱਟ ਦਾ ਫਰਕ ਪੈ ਗਿਆ ਜੀ ਤੜ ਦੇ ਨਾਲ। ਦੋ ਦੋ ਪਟੇ ਵਧਾਏ ਨੇ ਦੋ ਹੈਲਪਰ 'ਚ। ਇਹ ਇਹਨਾਂ ਦੇ ਬ੍ਰਦਰ ਨੇ, ਇੱਕ ਕਮਾਨੀ ਖੋਲ੍ਹ ਰਹੇ ਨੇ, ਸੌਰੀ, ਕੱਸ ਰਹੇ ਨੇ ਤੜ ਦੇ ਕੇ ਕਮਾਨੀ ਨੂੰ, ਰਕਾਬਾਂ ਕੱਸ ਰਹੇ ਨੇ। ਇਹਨਾਂ ਦਾ ਨਾਂ ਥੋੜ੍ਹਾ ਜਿਹਾ ਮੈਂ ਭੁੱਲ ਗਿਆ ਸੀਗਾ। ਵੈਸੇ ਇਹਨਾਂ ਨੂੰ ਚਾਚਾ ਚਾਚਾ ਹੀ ਕਹਿੰਦੇ ਨੇ, ਇਹਨਾਂ ਦਾ ਚਾਚਾ ਜੀ ਨੇ। ਹੋਰ ਉਸਤਾਦ ਜੀ, ਠੀਕ ਹੋ? ਤੇ ਇਹ ਆਪਣੀ ਮੋਟਰ ਦੇਖੋ, ਜੈਕ ਲੱਗੇ ਨੇ। ਬਹੁਤ ਹੀ ਤਸੱਲੀ ਬਖਸ਼ ਨਾਲ ਕੰਮ ਕਰਦੇ ਨੇ, ਨੀਅਤ ਸਾਫ਼ ਐਨ ਵਧੀਆ ਕੰਮ, ਜੋ ਕਹਿਣਗੇ ਉਹੀ ਹੋਏਗਾ।